مرداباد مرداباد موزاباد خاناں دے کابل مرداباد مرداباد موزاباد خاناں دے کابل مرداباد مرداباد خدا نہیں ساڈا اک فضا دے کابل کیتا ہے ساباں ماں نے کلا نہیں کردی نہیں مرداباد مرداباد پیداری کھڑی دے کابل ਆਵੇ ਕੇ ਉੱਤਰ ਉੱਤਰ ਕੇ ਆਵੇ ਜੀ ਉੱਤਰ ਕੇ ਹਜ਼ੀਰ ਧੋਭ ਵਿੱਚ ਬੈਠੇ ਸਰਦਾਰ ਜੀ ਸਰਦਾਰ ਜੀ ਆਏ ਜੀ ਅਮੀਦਾਰ ਚਾਰ ਜਾਣੇ ਕਾਮ ਆ ਗਿਆ ਨਪਾਟੋ ਕੀ ਕੰਮ ਆਇਆ ਕੋਈ ਚੰਗੀ ਆ ਗਿਆ ਇੱਕ ਮਿੰਟ ਉਹ ਤਾਂ ਆ ਗਿਆ ਅਖਰੀ ਗੱਲ ਨਾ ਗਰਮੀ ਕਰੋ ਜੀ ਅਸੀਂ ਦੇਖੋ ਤੁਸੀਂ ਵੀ ਉਹ ਮੈਨੂੰ ਵੀ ਪਤਾ ਹੈ ਕਿ ਜੋ ਚਲਾ ਜਾਂਦਾ ਉਹ ਵਾਪਸ ਨਹੀਂ ਮਿਲਦਾ ਪਰ ਉਹਦੇ ਇਨਸਾਫ ਲਈ ਆਪਾਂ ਜਰੂਰ ਲੜਾਈ ਚਲੋ ਠੀਕ ਹੈ ਅਗਲਾ ਇਹ ਇਹ ਕੀ ਕੀ ਇੱਕ ਮਨੀ ਪਾਸ ਇੱਕ ਵਾਲੀ ਇਹ ਨਾ ਪੁੱਛ ਹਰਿਆਣੇ ਦੇ ਵਿੱਚ ਸਰਕਾਰ ਕਿਹਦੀ ਆ ਕਿਹਦੀ ਸੀ ਹਾਂ ਹੈਲ ਪੀਜ ਹਰਿਆਣੇ ਦੇ ਵਿੱਚ ਸਰਕਾਰ ਕਿਹਦੀ ਹੈ ਬਾਰਡਰ ਹੈ ਪੰਜਾਬ ਦਾ ਬਾਰਡਰ ਨਹੀਂ ਹਰਿਆਣੇ ਦੇ ਵਿੱਚ ਬੀਬੀ ਜੀ ਭੈਣ ਜੀ ਹਰਿਆਣੇ ਦੇ ਵਿੱਚ ਸਰਕਾਰ ਕਿਹਦੀ ਸੀ ਇਹ ਇਹ ਗੱਲਾਂ ਉਹਨਾਂ ਸਰ ਹਰਿਆਣੇ ਦੇ ਵਿੱਚ ਸਰਕਾਰ ਕਿਹਦੀ ਸੀ ਜੀ ਸਾਹਿਬ ਅਸੀਂ ਜਿਹੜੇ ਇੱਕ ਗੱਲ ਕਰਦੇ ਹਾਂ ਤਾਂ ਦੱਸਦੇ ਹਾਂ ਪ੍ਰਿੰਸੀਪਲ ਦੇਖੋ ਜਿਹੜੀ ਬੀਜੇਪੀ ਦੀ ਸਰਕਾਰ ਹੈ ਪੰਜਾਬ ਤੋਂ ਤੁਸੀਂ ਬੋਤਾਂ ਕਿਹਦੇ ਵਾਸਤੇ ਮੰਗਣ ਆਇਓ ਤੁਸੀਂ ਬੋਤਾਂ ਕਿਹਦੇ ਵਾਸਤੇ ਮੰਗਣ ਆਇਓ ਤੁਸੀਂ ਕਿਹਦੇ ਉਮੀਦਵਾਰ ਹੋ ਮੈਂ ਮੀਂਹ ਗੱਲ ਸੁਣੋ ਜਦੋਂ ਅਸੀਂ ਪਹਿਲਾਂ ਉਥੇ ਮੂਵਮੈਂਟ ਲੜੀ ਧਰਨੇ ਦੇ ਬੈਠੇ ਦੇਖੋ ਸੋਹਣੇ ਮੇਰੀ ਬੇਨਤੀ ਹੈ ਮੇਰੀ ਬੇਨਤੀ ਸੁਣ ਲਓ ਜੰਮਾ ਜੀ ਧਰਨੇ ਦੇ ਬੈਠੇ ਉੱਥੇ ਕੁਝ ਗੱਲਾਂ ਦੇ ਉੱਤੇ ਫੈਸਲਾ ਹੋਣਾ ਆ ਪੜਿਓ ਜਿੱਦਾਂ ਸਾਡਾ ਸਵਾਲ ਕਾਨੂੰਨੀ ਬਣਾਤਾ ਜਾਊਗਾ ਬਣਿਆ ਕਿ ਨਹੀਂ ਬਣਿਆ ਜਿੱਦ ਤੱਕ ਬਣਾ ਨਹੀਂ ਕਿਹੜੇ ਵਾਲਾ ਐਮ ਐਸ ਪੀ ਜਿਹੜਾ ਹੈ ਪਹਿਲਾ ਫੈਸਲਾ ਇਹ ਹੋਇਆ ਸੀ ਆਪਾਂ ਜਦੋਂ ਗੀਰਦੀ ਫੈਸਲਾ ਕਰਕੇ ਆਈਆਂ ਉੱਥੇ ਆਪਣੇ ਫੈਸਲੇ ਮਨਵਾ ਕੇ ਲਵਾ ਕੇ ਉੱਪਰ ਆਏ ਆ ਮਨਵਾ ਲੈ ਲਾਗੂ ਕਰਾਉਣੇ ਆ ਲਾਗੂ ਨੇ ਨਾ ਹੋਏ ਐਮ ਐਸ ਪੀ ਪੰਜਾਬ ਚ ਲਾਗੂ ਹੈ ਕਿੱਥੇ ਲਾਡੀ ਮਸਲਾ ਚ ਮੈਂ ਲਾਗੂ ਆ ਇੱਕ ਮਿੰਟ ਮਾਰੀ ਜੀ ਮੈਡਮ ਜੀ ਮੈਡਮ ਜੀ ਇੱਕ ਸੁਣੋ ਪਹਿਲਾਂ ਠੀਕ ਹੈ ਇੱਕ ਸੁਣੋ ਪਹਿਲਾਂ ਕੰਮ ਤੁਹਾਡਾ ਉਮੀਦਵਾਰ ਕਹਿੰਦਾ ਅਜਵਾ ਰੱਬੀ ਐਨਾ ਗਲਤ ਬੋਲਿਆ ਜੇ ਤਾਂ ਸਾਡਾ ਕੋਈ ਤੋੜ ਮੇਰ ਨੂੰ ਦੇਖੋ ਮੈਂ ਆਪਣੀ ਗੱਲ ਇਹ ਗੰਡੇ ਦੇ ਯਾਰ ਹੋ ਆਂ ਦੀਆਂ ਗੱਲਾਂ ਮੈਂ ਆਪਣੀ ਗੱਲ ਕਰਦੀ ਆਂ ਜੇ ਮਗਰੋਂ ਇਹ ਮੇਰੇ ਪੈਰੀਂ ਪਹਿਣਗੇ ਉਹਨਾਂ ਤੋਂ ਮੋਲ ਆਉਂਦੇ ਦੇ ਦੇਖੋ ਜੰਗ ਬੋਲ ਤੂੰ ਖਾਰ ਇੱਕ ਦੀ ਆਪਣੀ ਸੋਚ ਹੁੰਦੀ ਆ ਜੇ ਮੈਂ ਤੁਹਾਡਾ ਦਰਦ ਸਮਝਦੀ ਆਂ ਤਾਂ ਮੈਂ ਤੁਹਾਨੂੰ ਇੱਕ ਜੀ ਬਾਜੀ ਅੱਜ ਬੀਜੇਪੀ ਕੈਂਡੀਡੇਟ ਆ ਤੁਹਾਡੇ ਪਿੰਡ ਦੇ ਵਿੱਚ ਤੇ ਆਪਣਾ ਨਾਮਿਨੇਸ਼ਨ ਜੋ ਵੀ ਹੈਗਾ ਇਹ ਪ੍ਰਚਾਰ ਵਗੈਰਾ ਕਰਨਾ ਹੈ ਤੇ ਉਹਦਾ ਵਿਰੋਧ ਕੀਤਾ ਗਿਆ ਹੈ ਕਿ ਕਹਿਣਾ ਕਿ ਭਾਗੇ ਮੰਗਾ ਕੀ ਕੀ ਨੇ ਜਿੱਦਾਂ ਕਿ ਬੰਲੀਆ ਪਰ ਪਤਾ ਹੈ ਤੇ ਕਿਸਾਨ ਮਜ਼ਦੂਰ ਦਾ ਜਿਹੜਾ 1 ਸਾਲ ਦਾ ਅੰਦੋਲਨ ਚੱਲਿਆ ਸੀਗਾ ਦਿੱਲੀ ਦੀਆਂ ਗਰੂਹਾਂ ਤੇ ਪ੍ਰਧਾਨ ਮੰਤਰੀ ਮੋਦੀ ਸਾਡੀਆਂ ਨਾਲ ਸਾਰੇ ਵਾਅਦੇ ਕਰਕੇ ਉਹਨਾਂ ਨੂੰ ਲਾਗੂ ਕਰਨ ਤੋਂ ਇਨਕਾਰੀ ਹੋਇਆ ਉਲਟ ਸਾਡੇ ਲੋਕਾਂ ਨੂੰ ਹਲੇ ਵੀ ਅਤਵਾਦੀ ਤੇ ਵਖਵਤੀ ਦੱਸ ਰਹੇ ਆ ਤੇ ਸਾਡਾ ਵਿਰੋਧ ਲਖਨਪੁਰ ਖੇੜੀ ਦੇ ਕਾਪਲਾ ਨੂੰ ਸਜਾ ਦਵਾਨਾ ਚੁੱਪ ਕਰਨ ਦੇ ਕਾਤਰਾ ਨੂੰ ਫਾਇਨਵਾਲ ਨੇ ਤੇ ਜਿਹੜੇ ਸਾਡੇ ਬੰਦੇ ਹੁਣ ਵੀ ਤੁਰੇ ਹੋਏ ਆ ਦਿੱਲੀ ਦੇ ਕਿਸਾਨ ਮਜ਼ਦੂਰ ਉਹਨਾਂ ਦੇ ਰਾਹ ਚ ਕਹਿੰਦੇ 18 ਔਰ ਸਾਡੀਆਂ ਸਾਰੀਆਂ ਮੰਗਾਂ ਲਾਗੂ ਕਰਾਉਣ ਲਈ ਆ ਅਸੀਂ ਬੀਜਪੀ ਦੇ ਜਿੱਥੇ ਵੀ ਜਾਊਗੇ ਕੈਂਡੀਡੇਟ ਉੱਥੇ ਬੱਤ ਕੇ ਵਿਰੋਧ ਕਰਾਂਗੇ ਬੀਜਪੀ ਬੁਰੇ ਤਰ੍ਹਾਂ ਹਾਰੂਗੀ ਇਹ ਸਾਡਾ ਸਾਰਿਆਂ ਦਾ ਪੰਜਾਬ ਦੇ ਵਿੱਚ ਬੀਜਪੀ ਦਾ ਕਦੇ ਵੀ ਖਾਤਾ ਨਹੀਂ ਖੁੱਲੂਗਾ ਮੇਰਾ ਨਾਮ ਛੇਰ ਜੰਗ ਬਹਾਦਰ ਸਿੰਘ ਕਿਹੜਾ ਪਿੰਡ ਆ ਜਿੱਥੇ ਤੁਸੀਂ ਬੀਜਪੀ ਦਾ ਪ੍ਰੋਮੋਟ ਕਰ ਰਹੇ ਹੋ ਇਹ ਬਾੜੀਆਂ ਦੇ ਵਿੱਚ ਅਸੀਂ ਵਿਰੋਧ ਕਰਦੇ ਹਾਂ ਸੰਬੰਧਤ ਕਿਸਾਨ ਮੋਰਚੇ ਦੇ ਸੱਦੇ ਤੇ ਪਾਜ ਪਾ ਦੇ ਜਿੰਨੇ ਵੀ ਜਿਹੜੇ ਕੈਂਡੀਡੇਟ ਹੈ ਜਿੱਥੇ ਵੀ ਜਾਂਦੇ ਆ ਆਪਣੇ ਪ੍ਰਚਾਰ ਲਈ ਉੱਥੇ ਅਸੀਂ ਇਹਨਾਂ ਦਾ ਵਿਰੋਧ ਕਰਦੇ ਆ ਸਾਡੀਆਂ ਜਿਹੜੀਆਂ ਮੰਗਾਂ ਆ ਕਿ ਜਿਸ ਵੇਲੇ ਸੰਘਰਸ਼ ਦੇ ਦੌਰਾਨ ਇਹਨਾਂ ਨੇ ਰਸਤੇ ਰੋਕ ਕੇ ਤੰਗ ਲਾਏ ਦਿਵਾਰਾਂ ਕੀਤੀਆਂ ਬੈਰੀਕੇਡ ਲਾਏ ਗੋਲੀਆਂ ਚਲਾਈਆਂ ਹੱਥ ਨੂੰ ਗੈਹ ਦੇ ਗੋਲੇ ਛੱਡੇ ਸਾਡੇ ਉੱਥੇ ਕਿਸਾਨਾਂ ਨੂੰ ਜਿਹੜਾ ਗੋਲੀਆਂ ਜਿਹੜੀਆਂ ਚਲਾਈਆਂ ਤੇ ਉੱਥੇ ਜਿਹੜਾ 400 ਕਿਸਾਨ ਸਾਡਾ ਜਿਹੜਾ ਫਟੜ ਕਰ ਦਿੱਤਾ ਇਹਨਾਂ ਨੇ ਤੇ ਜਿਹੜਾ ਸ਼ੁਭ ਕਰਨ ਸਿੰਘ ਸਾਡਾ ਜਿਹਦੇ ਪਿਛਲੇ ਪਾਸੇ ਬੋਲੀ ਮਾਰ ਕੇ ਨੂੰ ਛੀਦ ਕਰ ਦਿੱਤਾ ਨੌਜਵਾਨ ਨੂੰ ਕੀਏ ਸੀ ਇਹ ਦੇਸ਼ ਦੇ ਵਚਿੰਦੇ ਨਹੀਂ ਹੈਗੇ ਸਾਨੂੰ ਦਿੱਲੀ ਜਾਣ ਤੋਂ ਕਿਉਂ ਰੋਕਦੇ ਆ ਅਸੀਂ ਇਹ ਪੁੱਛਣਾ ਚਾਹੁੰਦੇ ਆ ਅਸੀਂ ਇਹ ਵੀ ਪੁੱਛਣਾ ਚਾਹੁੰਦੇ ਆ ਕਿ ਜਿਹੜਾ ਸਾਡਾ ਸੰਘਰਸ਼ ਚੱਲਿਆ ਦਿੱਲੀ ਦੇ ਵਿੱਚ ਜਿਹੜਾ ਇੱਕ ਸਾਢੇ 380 ਦਿਨ ਚੱਲਿਆ ਉਹਦੇ ਵਜਿਹੇ ਜਿਹਨੇ ਤਿੰਨ ਕਾਲੇ ਕਾਨੂੰਨ ਵਾਪਿਸ ਕਰਾ ਕੇ ਸੰਗਠਨ ਮੋਰਚਾ ਆਇਆ ਤਾਂ ਉਸ ਵੇਲੇ ਇਹ ਕਹਿਮੈ ਐਸਪੀ ਦਾ ਜਿਹੜਾ ਕਾਨੂੰਨ ਦੀ ਬਹਿਬਾ ਕੀਤਾ ਹੋਇਆ ਸੀ ਬਣਾਵਾਂਗੇ ਪਰ ਉਹ ਅੱਜ ਤੱਕ ਬਣਾਇਆ ਨਹੀਂ ਉਹ ਕਿਉਂ ਨਹੀਂ ਬਣਾਇਆ ਦੂਸਰੀ ਗੱਲ ਇਹ ਆ ਸਾਡਾ ਪਖੜਾ ਡਿਆ ਸਾਡਾ ਪੌਂਗ ਡਿਆ ਜਿਹੜੇ ਇਹਨਾਂ ਨੇ ਡੈਮ ਸੇਫਟੀ ਕਾਨੂੰਨ ਬਣਾ ਕੇ ਸਾਡੇ ਪੰਜਾਬ ਤੋਂ ਖੋਹ ਲਏ ਸਾਡੇ ਪੰਜਾਬ ਦਾ ਪਾਣੀ ਆ ਇਹ ਸਾਡੋ ਖੋਹ ਲਿਆ ਉਹਨਾਂ ਨੇ ਅਸੀਂ ਜਿਹੜਾ 200 20 ਬਿਜਲੀ ਬਈਆ ਉਹ ਜਿਹੜੇ ਉਹ ਸਾਡੇ ਨਾਲ ਵਾਅਦਾ ਕੀਤਾ ਉਹ ਵਾਅਦਾ ਖਲਾਫੀ ਕੀਤੀ ਇਹਨਾਂ ਨੇ ਮੁਰਕੇ ਪਾਰਲੀਮੈਂਟ ਦੇ ਵਿੱਚ ਉਹ ਕਾਨੂੰਨ ਫੇਰ ਲੈ ਆਂਦਾ ਜਿਹੜਾ ਮਿਸ਼ਰਾ ਟੈਣੀ ਇਹਦੇ ਉੱਤਨੇ ਸਾਡੇ ਕਿਸਾਨਾਂ ਨੂੰ ਗੜੜ ਕੇ ਮਾਰ ਦਿੱਤਾ ਥਾਰ ਦੇ ਥੱਲੇ ਇੱਕ ਸਾਡਾ ਥੋੜਾ ਉਤਰ ਪ੍ਰੇਤ ਦੇ ਉੱਤੇ ਜਿਹੜਾ ਚੀਜ਼ ਹੋਇਆ ਪਰ ਉਹਨੂੰ ਬਚਾਉਣ ਲਈ ਇਹਨਾਂ ਨੇ ਟੈਣੀ ਨਹੀਂ ਆਪਣੇ ਕਹਿੰਦੇ ਵੀ ਮੰਤਰੀ ਮੰਡਲ ਤੋਂ ਬਾਹਰ ਨਹੀਂ ਕੱਢਿਆ ਇਹਨਾਂ ਨੇ ਉਹਨੂੰ ਕੱਢਿਆ ਨਹੀਂ ਹੋਟਲ ਤੋਂ ਫੇਰ ਦੇ ਦਿੱਤੀ ਆ ਅੱਜ મોદી ਕੋਈ ਲਗਾਈ ਦੀ ਗੱਲ ਕਰਦਾ ਕੋਈ ਕਿਸੇ ਦੀ ਨੌਕਰੀ ਦੀ ਗੱਲ ਨਹੀਂ ਕਰਦਾ 15 ਲੱਖ ਪੌਂ ਵੀ ਗੱਲ ਕੀਤੀ ਉਹ ਵੀ ਕੋਈ ਗੱਲ ਨਹੀਂ ਕਰਦਾ ਅੱਜ ਕੀ ਇਹਨੇ ਛੱਡਿਆ ਕਹਿੰਦਾ 70 ਸਾਲ ਦੇ ਵਿੱਚ ਜੋ ਬਣਿਆ ਉਹ ਅੱਜ મોદી ਨੇ ਉਹ ਬੀਐਸਐਮ ਨੂੰ ਵੇਚ ਦਿੱਤਾ ਇਹਨੇ ਜਹਾਜ਼ ਵੇਚ ਦਿੱਤੇ ਰੇਲਵੇ ਸਟੇਸ਼ਨ ਵੇਚ ਦਿੱਤੇ ਇਹਨੇ ਕਿਹੜਾ ਜਿਹੜਾ ਨਕਮਾ ਛੱਡਿਆ ਬੈਂਕਾਂ ਇਹਨੇ ਉਹਨਾਂ ਨੂੰ ਦੇਤੀਆਂ ਰੇਲਾ ਵੇ ਦੇਤੀਆਂ ਸਟੇਸ਼ਨ ਦੇ ਦਿੱਤੇ ਕੋਈ ਵੀ ਮਹਿਮਾਨੀ ਜਿਹੜਾ ਛੱਡਿਆ 70 ਸਾਲ ਦੇ ਵਿੱਚ ਬਣਾਇਆ ਕਹਿੰਦੇ ਹੁੰਦੇ ਆ ਇਹ ਕਹਿੰਦੇ ਹੁੰਦੇ ਆ ਕਿ ਇੱਕ ਬੰਦਾ ਕਹਿੰਦਾ ਤੇ ਮੈਂ ਆਪਣੇ ਪੇੜ ਦਾਦੇ ਪਰਛਾਹ ਦੀ ਜ਼ਮੀਨ ਵੇਚ ਕੇ ਇੱਕ ਕਾਰ ਲੈ ਲਈ ਇੱਕ ਬਹੁਤ ਵੱਡੀ ਕੋਠੀ ਬਣਾ ਲਈ ਤਾਂ ਮੈਂ ਕਹਿੰਦਾ ਮੇਰੇ ਪੁਰਖਿਆਂ ਨੇ 70 ਸਾਲਾਂ ਦੇ ਵਿੱਚ ਕੀ ਬਣਾਇਆ ਇਹ ਤਾਂ ਛੜਮਾਰੀ ਕੋਈ ਗੱਲ ਨਹੀਂ ਜਿਹੜੀ 70 ਸਾਲ ਦੇ ਵਿੱਚ ਲੋਕਾਂ ਨੇ ਬਣਾਇਆ ਇਹਨੇ ਕੱਲਾ ਕੱਲਾ ਕਰਕੇ ਵੇਚ ਦਿੱਤਾ ਇਹ ਸਵਾਲਾਂ ਨੂੰ ਲੈ ਕੇ ਅਸੀਂ ਅੱਜ ਏ ਹਲਕੇ ਤੋਂ ਜਿਹੜੇ ਉਮੀਦਵਾਰ ਆ ਪਾਜਬਾ ਦੀ ਉਹਨੂੰ ਸਵਾਲ ਕਰਨ ਲਈ ਇੱਥੇ ਇਕੱਠੇ ਹੋਏ ਸੀ ਜਿਹੜਾ ਅੱਧਾ ਪੌਣਾ ਘੰਟਾ ਅਸੀਂ ਉਹਨੂੰ ਰੋਕਿਆ ਪਰ ਜੋ ਜਵਾਬ ਦੇ ਜਵਾਬ ਜਿਹੜੇ ਆ ਕੋਈ ਮੈਨੂੰ ਨਹੀਂ ਲੱਗਦਾ ਬਈ ਤਸੱਲੀ ਬਖਸ਼ ਦਿੱਤੇ ਆ ਤੇ ਮੈਂ ਦਾ ਬੇਨਤੀ ਕਰੂੰਗਾ ਆਰਵਾ ਦੇ ਸਾਹਮਣੇ ਜਿੱਥੇ ਵੀ ਕਿਤੇ ਇਹ ਆਉਂਦੇ ਪਾਜਬਾ ਦੇ ਉਮੀਦਵਾਰ ਆਗੂ ਉਹਨਾਂ ਦਾ ਇੱਦਿਆ ਕਰਾਓ ਕਰੋ ਇਹਤ ਬੇਨਤੀ ਜ਼ਰੂਰੀ ਆ ਆਰ ਵਿੱਚ ਸਾਂਝ ਦੇ ਨਾਲ ਜਿਹੜਾ ਉਹ ਆਪਾਂ ਸੰਗਠਨ ਚ ਚਲਾਈਏ ਇਹ ਬੇਨਤੀਆਂ ਕਰਦੀਆਂ ਸੀ ਧੰਨਵਾਦ ਜੀ ਬੰਦ ਸਾਹਿਬ ਲੋਕ ਸਭਾ ਨੂੰ ਲੈ ਕੇ ਸਾਰੇ ਕੈਂਡੀਡੇਟਾਂ ਵੱਲੋਂ ਚੋਣ ਪ੍ਰਚਾਰ ਕੀਤਾ ਜਾ ਰਿਹਾ ਤੇ ਅੱਜ ਤੁਹਾਡੇ ਬਾੜੀਆਂ ਪਿੰਡ ਦੇ ਵਿੱਚ ਨੀਤਾ ਸੰਪਰਕਾਸ਼ ਦਾ ਵਿਰੋਧ ਕੀਤਾ ਗਿਆ ਹੈ ਕੀ ਕਹਿਣਾ ਚਾਹੋਗੇ ਐ ਸੰਯੁਕਤ ਕਿਸਾਨ ਮੋਰਚੇ ਦੇ ਪ੍ਰੋਗਰਾਮ ਅਨੁਸਾਰ ਜਿੰਨੇ ਵੀ ਪਾਰਟੀਆਂ ਦੇ ਉਮੀਦਵਾਰ ਇਲੈਕਸ਼ਨ ਲੜ ਰਹੇ ਆ ਜਿਹੜੀਆਂ ਭਾਜਪਾ ਤੋਂ ਬਿਨਾਂ ਦੂਜੀਆਂ ਪਾਰਟੀਆਂ ਉਹਨਾਂ ਨੂੰ ਤਾਂ ਜੀ ਸਵਾਲ ਕਰਨ ਦਾ ਸੱਦਾ ਆ ਸਾਰਿਆਂ ਦਾ ਔਰ ਭਾਜਪਾ ਦੇ ਵਾਸਤੇ ਸੰਜੁਕਤ ਕਿਸਾਨ ਮੋਰਚੇ ਦਾ ਸੱਦਾ ਆਇਆ ਵੀ ਭਾਜਪਾ ਨੂੰ ਲਗਦੀ ਬਾਹ ਦੇ ਵਿੱਚ ਪਿੰਡਾਂ ਦੇ ਵਿੱਚ ਵੜਨ ਨਹੀਂ ਦੇਣਾ। ਮਾਲਵੇ ਦੇ ਵਿੱਚ ਹੋਰ ਸਾਰੇ ਇਲਾਕਿਆਂ ਦੇ ਵਿੱਚ ਭਾਜਪਾ ਵਾਲਿਆਂ ਨੂੰ ਪਿੰਡਾਂ ਦੇ ਵਿੱਚ ਵੜਨ ਨਹੀਂ ਦਿੱਤਾ ਜਾਂਦਾ। ਔਰ ਹੈਰਾਨੀ ਦੀ ਗੱਲ ਇਹ ਆ ਵੀ ਜਿਹੜੀ ਸਰਕਾਰ ਆਪਣੇ ਆਪ ਨੂੰ ਆਮ ਆਦਮੀ ਪਾਰਟੀ ਦੀ ਲੋਕਾਂ ਦੀ ਸਰਕਾਰ ਕਹਿੰਦੀ ਆ ਉਹ ਹੀ ਆ ਪਿਛਲੇ ਦਿਨਾਂ ਦੇ ਵਿੱਚ ਰੋਜ਼ ਸਾਡੇ ਕਿਸਾਨ ਜਿਹੜੇ ਆ ਭਾਜਪਾ ਦਾ ਜਦੋਂ ਵਿਰੋਧ ਕਰ ਜਾਂਦੇ ਉਹਨਾਂ ਨੂੰ ਚੱਕ ਕੇ ਥਾਣਿਆਂ ਦੇ ਵਿੱਚ ਬਿਠਾ ਲਿਆ ਜਾਂਦਾ ਤੇ ਰਾਤ ਨੂੰ 10 10 11 ਵਜੇ 11 ਵਜੇ ਤੱਕ ਜਦੋਂ ਲੋਕ ਥਾਣੇ ਦਾ ਘਰਾਓ ਕਰਦੇ ਫੇਰ ਉਹਨੂੰ ਛੱਡਿਆ ਜਾਂਦਾ ਤੇ ਚਾਰ ਪੰਜ ਕਿਸਾਨ ਤਾਂ ਸਾਡੇ ਦੋ ਰਾਤਾਂ ਜਿਹੜੇ ਜੇਲ੍ਹ ਵਿੱਚ ਵੀ ਰੱਖੇ ਲੋਕਾਂ ਨੇ ਥਾਣੇ ਦਾ ਘਰਾਓ ਕਰਕੇ ਉਹਨੂੰ ਛੱਡਿਆ ਸੋ ਇਹ ਭਾਜਪਾ ਨੂੰ ਇਹਦਾ ਵਿਰੋਧ ਕਰਾਂਗੇ ਭਾਜਪਾ ਦੀਆਂ ਨੀਤੀਆਂ ਜੋ ਕੁਛ ਇਹਨਾਂ ਨੇ ਹਰਿਆਣੇ ਦੇ ਬਾਰਡਰ ਤੇ ਕਿਸਾਨਾਂ ਨਾਲ ਕੀਤਾ ਉਹ ਅਤੀ ਨਿੰਦਣਯੋਗ ਆ ਜਿੱਦਾਂ ਇਹਨਾਂ ਨੇ ਸਾਨੂੰ ਦਿੱਲੀ ਨੂੰ ਜਾਣ ਤੋਂ ਰੋਕਿਆ ਸੀਗਾ ਚਾਹੀਦਾ ਤਾਂ ਇਦਾਂ ਵੀ ਅਸੀਂ ਵੀ ਇਹਨਾਂ ਦੇ ਰਾਹਾਂ ਦੇ ਵਿੱਚ ਇਸ ਤਰ੍ਹਾਂ ਇੱਕ ਲਿਬ ਵਿਛਾਈਏ ਤੇ ਇਹਨਾਂ ਨੂੰ ਪਿੰਡਾਂ ਦੇ ਵਿੱਚ ਬੜਾ ਨਾ ਦੇ ਲੱਗਦੀ ਬਾਣੂ ਅਸੀਂ ਜਿੰਨਾ ਸਾਡੇ ਤੋਂ ਹੋ ਸਕਿਆ ਸੀ ਇਹਨਾਂ ਦਾ ਭਾਜਪਾ ਦਾ ਵਿਰੋਧ ਜਿਹੜਾ ਉਹ ਵੱਧ ਤਵੱਦ ਕਰਦੇ ਰਵਾਂਗੇ ਕੀ ਨਾ ਨਾ ਜੀ ਮੈਡਮ ਅੱਜ ਤੁਸੀਂ ਬਾੜੀਆਂ ਬਟੀਆਂ ਅੱਜ ਇੱਕ ਕਲਾ ਵਿੱਚ ਆਏ ਸੀਗੇ ਅੱਜ ਤੁਹਾਡੇ ਕਿਸਾਨਾਂ ਵੱਲੋਂ ਵਿਰੋਧ ਕੀਤਾ ਗਿਆ ਕਿਸ ਤਰ੍ਹਾਂ ਦੇਖਦੇ ਹੋ ਬਾੜੀਆਂ ਕਲਾ ਵਿੱਚ ਮੀਟਿੰਗ ਕੀਤੀ ਆ ਜੀ ਉਹਤਰਾ ਦੇ ਵਿੱਚ ਉਤਸ਼ਾਹ ਬਹੁਤ ਹੈ ਕਿਸਾਨ ਵੀਰ ਹੈ ਮੇਰੇ ਮੈਂ ਕਦੀ ਨਹੀਂ ਕਹਿੰਦੀ ਉਹਨਾਂ ਨੂੰ ਉਹਨਾਂ ਦੀ ਗੱਲ ਸੁਣੀ ਆ ਔਰ ਮੇਰੇ ਮੈਨੂੰ ਇਹ ਨਹੀਂ ਕਦੀ ਕਿ ਮੈਨੂੰ ਕੋਈ ਡਰਾ ਰਿਹਾ ਹੈ ਉਹਨਾਂ ਤੋਂ ਕਿਉਂਕਿ ਉਹਨਾਂ ਡਰਾਉਣ ਵਾਲੀ ਕੋਈ ਗੱਲ ਹੀ ਨਹੀਂ ਹੈ ਇਨਸਾਨ ਹੈ ਹਸੀ ਸਾਰੇ ਇੱਕ ਦੂਜੇ ਦੇ ਖਿਲਾਫ ਹੋ ਸਕਦੇ ਆ ਸਰਕਾਰ ਦੇ ਖਿਲਾਫ ਹੋ ਸਕਦੇ ਆ ਪਰ ਉਹ ਸਰਕਾਰ ਦੇ ਖਿਲਾਫ ਵੀ ਨਹੀਂ ਆ ਉਹਨਾਂ ਦੀਆਂ ਕੁਝ ਮੰਗਾਂ ਆ ਜਿਹੜੀਆਂ ਲੈ ਕੇ ਮੈਂ ਜ਼ਰੂਰ ਅੱਗੇ ਚੱਲੂੰਗੀ ਔਰ ਮੈਂ ਉਹਨਾਂ ਨੂੰ ਵਿਸ਼ਵਾਸ ਵੀ ਦਿੱਤਾ ਆ ਕਿ ਜੇ ਮੈਨੂੰ ਮੌਕਾ ਮਿਲਿਆ ਤਾਂ ਮੈਂ ਜ਼ਰੂਰ ਉਹ ਮੰਗਾਂ ਨੂੰ ਅੱਗੇ ਲੈ ਕੇ ਚੱਲੂੰਗੀ ਪਰ ਮੈਂ ਕਿਸਾਨ ਵੀਰਾਂ ਨੂੰ ਵੀ ਇਹੀ ਅਪੀਲ ਕਰਦੀ ਆ ਕਿ ਤੁਸੀਂ ਵੀ ਇਲੈਕਸ਼ਨ ਦੇ ਵਿੱਚ ਭਾਰਤ ਦੀ ਤਰੱਕੀ ਦੇ ਵਿੱਚ ਯੋਗਦਾਨ ਜ਼ਰੂਰ ਪਾਓ ਤਾਂ ਕਿ ਅਸੀਂ ਵੀ ਜਾ ਕੇ ਜਦੋਂ ਅੱਗੇ ਜਾ ਕੇ ਪ੍ਰਧਾਨ ਮੰਤਰੀ ਜੀ ਨਾਲ ਗੱਲ ਕਰੀਏ ਤਾਂ ਉੱਥੇ ਮੈਨੂੰ ਇਹ ਨਾ ਕਹਿਣਾ ਪਵੇ ਕਿ ਇੰਨਾ ਜ਼ਿਆਦਾ ਵਿਰੋਧ ਕਰਦੇ ਆ ਬਈ ਉਹਨਾਂ ਨੇ ਬਿਲਕੁਲ ਨਹੀਂ ਰੋਕਿਆ ਔਰ ਮੈਂ ਆਪ ਚੱਲ ਕੇ ਉਹਨਾਂ ਕੋਲ ਆਈਆਂ ਔਰ ਉਹਨਾਂ ਨੇ ਪੂਰਾ ਰਸਤਾ ਦਿੱਤਾ ਕਿ ਮੀਟਿੰਗ ਕੀਤੀ ਆ ਬਹੁਤ ਅੱਛਾ ਮਾਹੌਲ ਹੈ ਉਹਨਾਂ ਦਾ ਅਧਿਕਾਰ ਹੈ ਵਿਰੋਧ ਕਰਨਾ ਉਹ ਕਰਦੇ ਆ ਸਾਡਾ ਅਧਿਕਾਰ ਹੈ ਸੁਣਨਾ ਔਰ ਉਹਦੇ ਹੱਲ ਕੱਢਣਾ ਔਰ એਸੀ ਕਰ ਰਹੇ ਨੇ ਪਿੰਡ ਦੇ ਮੀਟਿੰਗ ਦੇ ਕਾਨੇ ਦੇ ਦੌਰਾਨ ਕਿੱਦਾਂ ਹੰਗਾਰਾ ਮਿਲਿਆ ਪੀਜਪੀ ਨੂੰ ਬਹੁਤ ਹੰਗਾਰਾ ਮਿਲ ਗਿਆ ਆ ਲੋਕ ਸ਼ਾਂਤ ਐ ਪਤਾ ਨਹੀਂ ਕੀ ਗੱਲ ਐ ਮੈਂ ਹੁਣ ਉਹ ਹੀ ਇਹਨਾਂ ਦਾ ਉਤਸ਼ਾਹ ਭਰਿਆ ਕਿ ਸ਼ਾਂਤ ਨਹੀਂ ਹੋਣਾ ਖੁੱਲ ਕੇ ਅੱਗੇ ਆਓ ਵੋਟ ਤਾਂ ਪਾਣੀ ਪਾਣੀ ਫਿਰ ਆਪਾਂ ਕਹਿ ਕੇ ਕਿਉਂ ਨਹੀਂ ਪਾਣੀ ਇਸ ਕਰਕੇ ਕੋਈ ਮੰਚ ਡਰ ਨਹੀਂ ਐ ਕਿਸੇ ਦੇ ਸਾਰੇ ਜਣੇ ਆ ਹਰ ਕੋਈ ਇਨਸਾਨ ਚਾਹੁੰਦਾ ਕਿ ਦੇਸ਼ ਦੀ ਤਰੱਕੀ ਹੋਵੇ ਅਸੀਂ ਵੀ ਇੱਕ ਅੱਛਾ ਦੇਸ਼ ਦੇਖੀਏ ਭਾਰਤ ਦੇਸ਼ ਸਾਡਾ ਬਹੁਤ ਅੱਛਾ ਹੈ ਭਾਰਤ ਨੂੰ ਸੋਨੇ ਦੀ ਜਿਹੜੀ ਕਿਹਾ ਜਾਂਦਾ ਸੀ ਉਹਨੂੰ ਦੁਆਰਾ ਉੱਥੇ ਹੀ ਲੈ ਕੇ ਆਣਾ ਇਸ ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਣਾ 27 ਚ ਬੀਜੇਪੀ ਦੀ ਵੀ ਸਰਕਾਰ ਬਣਾ ਕੇ ਹੁਣ ਤਾਂ ਸਰਕਾਰ ਬਣਨੀ ਬਣਨੀ ਤੈ ਹੈ ਔਰ ਇਹ ਹਸ਼ਿਆਰਪੁਰ ਦੀ ਸੀਟ ਦਾ ਉਹ ਜਿਹੜੇ 400 ਪਾਰ ਦੇ ਵਿੱਚ ਅਸੀਂ ਯੋਗਦਾਨ ਪਾ ਰਹੇ ਆ ਸਾਰੇ ਹਰ ਹਲਕੇ ਦੇ ਵਿੱਚ ਮੈਂ ਨਵਾਂ ਹਲਕਿਆਂ ਤੇ ਜਾ ਕੇ ਆਈਆਂ ਕਿਸਾਨ ਵੀਰਾਂ ਨੂੰ ਵੀ ਮਿਲੀ ਆ ਇਥੇ ਕੋਈ ਵੀ ਐਦਾਂ ਦੀ ਗੱਲ ਨਹੀਂ ਹਰ ਚਿਹਰੇ ਤੇ ਖੁਸ਼ੀ ਹੈ ਮੋਦੀ ਜੀ ਨੂੰ ਅੱਗੇ ਲਿਆਂਉਣ ਲਈ ਪ੍ਰਧਾਨ ਮੰਤਰੀ ਬਣਾਉਣ ਲਈ ਔਰ ਦੇਸ਼ ਦੀ ਤਰੱਕੀ 'ਚ ਯੋਗਦਾਨ ਪਾਉਣ ਲਈ